ਸਤਿ ਸ਼੍ਰੀ ਅਕਾਲ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ।
ਸੂਰੀ ਸਾਹਿਬ, ਅੱਜ ਅਸੀਂ nawanhahr ITI ground ਦੇ ਵਿੱਚ ਆਏ ਹੋਏ ਹਾਂ ਕਿ ਬਹੁਤ ਸਾਰੀਆਂ ਮੈਨੂੰ ਵੀ ਕਾਲਸ ਆਈਆਂ, ਸ਼ਾਇਦ ਤੁਹਾਨੂੰ ਵੀ ਆਉਂਦੀਆਂ ਹੋਊਗੀਆਂ, ਕਿ ਜਿਹੜੀ ITI ਦੀ ਗਰਾਊਂਡ ਦਾ ਜਿਹੜਾ ਮਸਲਾ ਆ ਬਹੁਤ ਗੰਭੀਰ ਬਣਿਆ ਹੋਇਆ, ਕਿਉਂਕਿ ਹਾਂ, ਗੰਭੀਰ ਮਸਲਾ ਤੇ ਇਹਦੀ ITI ground ਦੇ ਤੁਸੀਂ ਹਾਲਾਤ ਦੇਖ ਲਓ ਕਿੰਨੇ ਆ, ਕਿੰਨੀ ਦਿੱਕਤਾਂ ਆ ਰਹੀਆਂ।
ਗੰਭੀਰ ਮਸਲਾ ਔਰ ਕੋਈ ਗੌਰ ਵੀ ਨਹੀਂ ਕਰਦਾ।
ਮੇਰੇ ਹਿਸਾਬ ਨਾਲ ਜੇ ਦੇਖਿਆ ਜੇ ਸਭ ਤੋਂ ਵੱਡੀ ਗਰਾਊਂਡ nawanhahr ਜ਼ਿਲ੍ਹੇ ਦੀ ਗੱਲ ਕਰ ਲਈਏ ਇਹੀ ਆ, ਤੇ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ।
ਜ਼ਿਲ੍ਹੇ ਦੀ।
ਬਹੁਤ ਸਾਰੇ ਬੰਦੇ ਕਹਿੰਦੇ ਆ ਕਿ ਹੈ ਨਹੀਂ, ਗਰਾਊਂਡ ਦੇ ਹਾਲਾਤ ਬਹੁਤ ਮਾੜੇ ਆ। ਤੁਸੀਂ ਕਿਵੇਂ ਦੇਖਦੇ ਹੋ?
ਜੀ ਰਕੇਸ਼ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਨਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਨੌਜਵਾਨ ਹੈ ਦਿੱਕਤ ਮਹਿਸੂਸ ਕਰਦੇ ਆ, ਤਕਰੀਬਨ ਇੱਕ ਦਹਾਕੇ ਤੋਂ ਹੀ ਇਹ ਮੁਸੀਬਤ ਚੱਲਦੀ ਪਈ, ਇਹ ਕੋਈ ਨਵੀਂ ਮੁਸੀਬਤ ਨਹੀਂ ਆ।
ਜੀ। ਜੀ।
ਔਰ ਇੱਕ ਕਹਾਵਤ ਹੈ ਨਾ ਕਿ ਦੀਵੇ ਥੱਲੇ ਹਨੇਰਾ, ਇਹ ਐਕਚੁਅਲ 'ਚ ਆਪਣੇ ਘਰ 'ਚ ਦੀਵੇ ਥੱਲੇ ਹਨੇਰਾ ਹੈ ਔਰ ਅਸੀਂ ਪਰਾਈ ਰੌਸ਼ਨੀ ਲੈ ਕੇ ਇਹ ਚਾਹੁੰਦੇ ਆ ਕਿ ਸਾਨੂੰ ਮੈਡਲ ਮਿਲ ਜਾਵੇ।
ਹੂੰ ਹੂੰ
ਹੁਣ ਜਿਹੜੇ ਨੌਜਵਾਨ ਹੈ, ਦੇਖੋ ਆਪਣੇ ਕਿਹਾ ਜਾਂਦਾ ਕਿ ਯੁੱਧ ਨਸ਼ਿਆਂ ਵਿਰੁੱਧ, ਚਲੋ ਅਸੀਂ ਸ਼ਲਾਘਾ ਕਰਦੇ ਹਾਂ, ਹੋਣਾ ਵੀ ਚਾਹੀਦਾ, ਯੁੱਧ ਕਰਨਾ ਚਾਹੀਦਾ, ਪਰ ਅਸਲੀ ਯੁੱਧ ਨਸ਼ਿਆਂ ਵਿਰੁੱਧ ਗਰਾਊਂਡਾਂ 'ਚ ਖੇਡਿਆ ਜਾਣਾ, ਕਿਉਂਕਿ ਇਹ ਜਿਹੜੀ ਗਰਾਊਂਡ ਹੈ ਜਾਂ ਇੱਦਾਂ ਦੀਆਂ ਜਿਹੜੀਆਂ ਗਰਾਊਂਡਾਂ ਆ ਉਹ ਅਸਲੀ ਦਵਾਈ ਆ ਨਸ਼ਿਆਂ ਦੀ।
ਹੂੰ ਹੂੰ ਹੂੰ
ਕਿਉਂਕਿ ਜਦ ਇੱਥੇ ਨੌਜਵਾਨ ਆ ਇੱਦਾਂ ਦੌੜਨਗੇ, ਜਿਹੜੇ ਨਵੇਂ ਬੱਚੇ ਆ ਇਹਨਾਂ ਨੂੰ ਦੇਖਣਗੇ, ਫੋਨ ਛੱਡ ਕੇ ਮਾਪਿਓ ਜੀ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਉਣਗੇ, ਫਿਰ ਗੱਲ ਬਣਦੀ ਹੈ ਕਿ ਹਾਂ ਬਈ ਅਸੀਂ ਵੀ ਪ੍ਰੇਰਿਤ ਹੋ ਗਏ ਹਾਂ, ਅਸੀਂ ਵੀ ਜਾਣਾ। ਦੇਖੋ ਜਿਹੜਾ ਸਾਡਾ ਬਚਪਨ ਸੀ,
ਜੀ।
ਉਹ ਬਹੁਤ ਵਧੀਆ ਸੀ। ਸਾਡੇ ਬਚਪਨ 'ਚ ਫੋਨ ਨਹੀਂ ਸੀ ਹੁੰਦੇ, ਠੀਕ ਹੈ, ਗਰਾਊਂਡਾਂ ਸੀਗੀਆਂ। ਚਲੋ ਸਾਡੇ, ਮੈਂ ਆਪਣੇ ਪਿੰਡ ਦੀ ਗੱਲ ਕਰਨਾ, ਮਹਿਰਮਪੁਰ ਪਿੰਡ 'ਚ ਸਾਡੇ ਇੱਕ ਪ੍ਰਾਇਮਰੀ ਸਕੂਲ ਦੀ ਗਰਾਊਂਡ ਸੀ, ਇੱਕ ਅੱਡੇ ਦੀ ਗਰਾਊਂਡ ਸੀ, ਦਰਵਾਜ਼ੇ ਨੂੰ ਅਸੀਂ ਗਰਾਊਂਡ ਬਣਾਇਆ ਹੋਇਆ ਸੀਗਾ। ਸਾਡੇ ਪਿੰਡ ਮਾਤਾ ਦਾ ਮੰਦਿਰ ਸੀ, ਅਸੀਂ ਉਹਨੂੰ ਗਰਾਊਂਡ ਬਣਾਇਆ ਹੋਇਆ ਸੀਗਾ ਛੋਟੀ ਜਿਹੀ ਜਗ੍ਹਾ 'ਚ।
ਜੀ ਜੀ।
ਬੱਤੀ ਹੁੰਦੀ ਨਹੀਂ ਸੀ, ਲਾਈਟ ਨਹੀਂ ਸੀ ਹੁੰਦੀ, ਹਾਲਾਤ ਹੁਣ ਵੀ ਜਿਹੋ ਜਿਹੇ ਉੱਦਾਂ ਦੇ ਸੀਗੇ, ਬੱਤੀ ਹੁੰਦੀ ਨਹੀਂ ਸੀਗੀ, ਫੋਨ ਵੀ ਨਹੀਂ ਹੁੰਦੇ ਸੀਗੇ, ਤੇ ਦੁਪਹਿਰ ਜਦੋਂ ਬੱਤੀ ਚੱਲ ਜਾਣੀ, ਸ਼ਾਮ ਨੂੰ ਇਸ ਵੇਲੇ ਅਸੀਂ ਗਰਾਊਂਡਾਂ ਚਲੇ ਜਾਣਾ।
ਹੂੰ
ਠੀਕ ਹੈ, ਅਸੀਂ ਨਸ਼ਿਆਂ ਤੋਂ ਪਰੇ ਰਹੇ ਹਾਂ। ਕਾਰਨ ਕੀ, ਗਰਾਊਂਡਾਂ ਨਾਲ ਜੁੜੇ ਸੀਗੇ। ਗਰਾਊਂਡ ਜਦੋਂ ਖੇਲ ਕੇ ਆਉਣਾ ਤਾਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੋਣਾ, ਉੱਥੇ ਮੱਥਾ ਟੇਕ ਕੇ ਆਉਣਾ ਗੁਰਦੁਆਰਾ ਸਾਹਿਬ 'ਚ, ਰਹਿਰਾਸ ਸਾਹਿਬ ਦਾ ਪਾਠ ਚੱਲਦਾ ਹੋਣਾ, ਜਦੋਂ ਗਰਾਊਂਡ ਤੋਂ ਖੇਲ ਕੇ ਵਾਪਸ ਆਉਣਾ ਤਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਆਉਣਾ, ਤਾਂ ਅਸੀਂ ਨਸ਼ਿਆਂ ਤੋਂ ਬਚ ਗਏ।
ਜੀ ਜੀ।
ਸਵੇਰੇ ਸਕੂਲੇ ਜਾਣਾ, ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਜਾਣਾ, ਮੰਦਰ ਮੱਥਾ ਟੇਕ ਕੇ ਜਾਣਾ, ਅਸੀਂ ਨਸ਼ਿਆਂ ਤੋਂ ਬਚ ਗਏ। ਲੇਕਿਨ ਜੇ ਨੌਜਵਾਨੀ ਬਚਾਉਣੀ ਆ ਤਾਂ ਖੇਡ ਮੈਦਾਨ ਜਿਹੜੇ ਆ ਉਹਨਾਂ 'ਚ ਸਹੂਲਤਾਂ ਪ੍ਰੋਪਰ ਕਰਨੀਆਂ ਪੈਣੀਆਂ। ਸਹੂਲਤਾਂ ਜਿਹੜੀਆਂ ਆ ਉਹ ਬਿਲਕੁਲ ਇਹੋ ਜਿਹੀਆਂ ਕਰਨੀਆਂ ਪੈਣੀਆਂ ਕਿ ਨੌਜਵਾਨਾਂ ਨੂੰ, ਖਿਡਾਰੀਆਂ ਨੂੰ, ਸ਼ਹਿਰ ਦੇ ਜਿਹੜੇ ਮਿਡਲ ਏਜ ਦੇ ਲੋਕ ਆ, ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਹੁਣ ਮੈਂ ਇਸ ਗਰਾਊਂਡ ਦੀ ਗੱਲ ਕਰ ਲਵਾਂ, ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ, ਇਹ ਨੌਜਵਾਨ ਆਰਮੀ 'ਚ, ਇਹਨਾਂ ਤੋਂ ਜਿੰਨੀ ਮੈਂ ਜਾਣਕਾਰੀ ਹਾਸਲ ਕੀਤੀ ਆ, ਇਹ ਪੇਪਰ ਕਲੀਅਰ ਕਰ ਚੁੱਕੇ ਨੇ, ਇਹਨਾਂ ਦੀ ਤਿਆਰੀ ਚੱਲ ਰਹੀ ਆ।
ਜੀ।
ਇਹ ਕੋਈ ਨਵੇਂ ਸ਼ਹਿਰ ਦੇ ਆਮ ਨੌਜਵਾਨ ਨਹੀਂ ਆ ਵੀ ਆਪਾਂ ਜੇ ਕਹੀਏ ਕਿ ਸਿਟੀ ਦੇ ਨੌਜਵਾਨ ਆ ਕੇ ਇੱਥੇ ਪ੍ਰੈਕਟਿਸ ਕਰ ਰਹੇ ਆ।
ਹੂੰ
ਇੱਧਰ ਦੀ ਗੱਲ ਕਰੀਏ, ਆਹ ਜਿਹੜਾ ਟਰੈਕ ਹੈ ਜੀ, ਉਹ ਬੱਚੇ ਵੀ ਪਰੇ ਭੱਜਦੇ ਪਏ ਆ। ਹੁਣ ਤੁਸੀਂ ਦੇਖਿਆ ਜਿਹੜੇ ਬੱਚੇ ਇੱਧਰੋਂ ਲੰਘੇ ਆ, ਉਹ ਇੱਕ ਪਾਸਿਓਂ ਲੰਘਦੇ, ਕਿਉਂਕਿ ਗੱਭੇ ਦੇਖੋ ਗਾਰਾ ਕਿੰਨਾ।
ਜੀ।
ਫਿਰ ਉਹਦੇ ਨਾਲ ਗੱਲ ਕਰ ਲਈਏ, ਖੱਡੇ ਆ, ਟੋਏ ਆ। ਇਹ ਦੂਜਾ ਵਿਜੇ ਜਰਾ ਇੱਧਰ ਕਰੀ, ਇਹ ਦੂਜਾ ਰੇਲਵੇ ਰੋਡ ਆ, ਨਵੇਂ ਸ਼ਹਿਰ 'ਚ ਕਈ ਰੇਲਵੇ ਰੋਡ ਬਣਦੇ ਜਾ ਰਹੇ ਆ। ਹੁਣ ਇਹ ਖਿਡਾਰੀਆਂ ਦੇ ਪੈਰਾਂ 'ਚ ਰੁਕਾਵਟ ਪਾਉਂਦਾ, ਖਿਡਾਰੀਆਂ ਦੇ ਜਦੋਂ ਮੰਜ਼ਿਲ ਨੂੰ ਪਹੁੰਚਣਾ ਉਸ ਮੰਜ਼ਿਲ 'ਚ ਰੁਕਾਵਟ ਹੈ, ਇਹ ਉਹਨਾਂ ਨੂੰ ਤਕਲੀਫ ਦਿੰਦਾ, ਤੰਗ ਕਰਦਾ। ਕਿਉਂਕਿ ਤੁਸੀਂ ਦੇਖੋ ਸਾਰਾ ਟਰੈਕ ਇਦਾਂ ਹੀ ਆ, 400 ਮੀਟਰ ਦਾ ਟਰੈਕ ਹੈ, ਸਾਰਾ ਟਰੈਕ ਜਿਹਦੇ ਵਿੱਚ ਗਾਰਾ ਹੈ, ਜਿਹਦੇ ਵਿੱਚ ਖੱਡੇ ਆ, ਇੰਜਰੀ ਦਾ ਕਿੰਨਾ ਖਤਰਾ। ਇੱਕ ਪਲੇਅਰ ਸਾਲਾਂ ਬੱਧੀ ਮਿਹਨਤ ਕਰਦਾ, ਡਾਈਟ ਨੂੰ ਬਹੁਤ ਐਕੂਰੇਟ ਰੱਖਦਾ, ਫਿਰ ਕਿਤੇ ਜਾ ਕੇ ਉਹਨੇ ਕੰਪੀਟੀਸ਼ਨ ਭਿੜਨਾ ਹੁੰਦਾ, ਤੇ ਜੇ ਉਹਦੇ ਵਿਚਕਾਰ ਕਿਤੇ ਰੱਬ ਨਾ ਕਰੇ ਇੰਜਰੀ ਆ ਜਾਵੇ ਤਾਂ ਸਾਰੀ ਜ਼ਿੰਦਗੀ ਪਛਤਾਵਾ ਰਹਿੰਦਾ। ਪਿੱਛੇ ਗਲਤੀਆਂ ਕਿਹਦੀਆਂ? ਸਰਕਾਰਾਂ ਦੀਆਂ, ਲੋਕਲ ਪ੍ਰਸ਼ਾਸਨ ਦੀਆਂ, ਕਿ ਤੁਸੀਂ ਧਿਆਨ ਹੀ ਨਹੀਂ ਦੇ ਰਹੇ।
ਨਹੀਂ, ਜਿਵੇਂ ਤੁਹਾਡੀ ਗੱਲ ਤੋਂ ਮੈਨੂੰ ਇੱਕ ਗੱਲ ਹੋਰ ਯਾਦ ਆਈ, ਜਿਵੇਂ ਤੁਸੀਂ ਕਿਹਾ ਵੀ ਇਹਨਾਂ ਨੇ ਟੈਸਟ ਕਲੀਅਰ ਕਰ ਲਿਆ, ਹੁਣ ਤੁਸੀਂ ਦੇਖ ਸਕਦੇ ਕਿ ਬੱਦਲ ਵੀ ਆ ਗਿਆ, ਜੇ ਮੀਂਹ ਆ ਗਿਆ ਇਹਨਾਂ ਦੀ ਪ੍ਰੈਕਟਿਸ ਰੁਕ ਗਈ, ਮਿਹਨਤ ਕਿਸੇ।
ਹੂੰ ਹੂੰ ਸਾਡੇ ਕੋਲ ਗਰਾਊਂਡ ਆ ਕਿੰਨੀ ਆ ਕਿਆ? ਦੇਖੋ, ਮੈਂ ਸਿੰਥੈਟਿਕ ਟਰੈਕ ਦੀ ਗੱਲ ਕਰਦਾ, ਜੇ ਇੰਗਲੈਂਡ ਚਲੇ ਜਾਈਏ ਜਾਂ ਅਸੀਂ ਦੁਬਈ ਚਲੇ ਜਾਈਏ, ਉਹ ਕੰਟਰੀਆਂ ਕੋਲ ਸਿੰਥੈਟਿਕ ਟਰੈਕ ਹੈਗੇ ਆ, ਮੀਂਹ ਹਨੇਰੀ ਕਣੀ ਤੋਂ ਬਚਾਅ ਹੋ ਜਾਂਦਾ, ਪਾਣੀ ਦੀ ਨਿਕਾਸੀ ਹੁੰਦੀ।
ਮੈਂ ਉਹੀ ਗੱਲ। ਹੂੰ
ਇੱਥੇ ਤਾਂ ਨਦੀ ਬਣ ਜਾਣੀ ਛੋਟੀ ਜਿਹੀ, ਇਹ ਨਦੀ ਬਣ ਜਾਣੀ ਹੈ, ਲੋਕਾਂ ਨੇ ਇਹ ਗਰਾਊਂਡ ਵਿੱਚ ਮਾੜਾ ਮਾੜਾ ਤੁਰਨਾ। ਅੱਛਾ, ਹੁਣ ਕੋਈ ਗਲਤ ਨਾ ਕਹਿ ਦੇਵੇ, ਆਹ ਸਟ੍ਰੇ ਡੌਗਸ ਆ।
ਹੂੰ
ਚਲੋ ਜਿਹੜੇ ਪਲੇਅਰ ਨੇ, ਨੌਜਵਾਨ ਨੇ, ਜਿਨ੍ਹਾਂ ਨੂੰ ਨਹੀਂ ਡਰ ਲੱਗਦਾ, ਜਿਹੜੇ ਫਰੈਂਡਲੀ ਰਹਿੰਦੇ ਇਹਨਾਂ ਨਾਲ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ, ਪਰ ਜਿਹੜੇ ਬੰਦੇ ਡਰ ਜਾਂਦੇ ਆ, ਇਹ ਫਿਰ ਉਹਨਾਂ ਨੂੰ ਹੋਰ ਸਪੀਡ ਨਾਲ ਭਜਾਉਂਦੇ ਆ। ਮੰਨ ਲਓ ਕੋਈ ਬੰਦਾ ਆਇਆ, ਉਹਨੇ 5 ਦੀ ਸਪੀਡ ਤੇ ਭੱਜਣਾ, 2.5 ਦੀ ਸਪੀਡ ਤੇ ਭੱਜਣਾ, ਇਹ ਮਗਰ ਪੈ ਕੇ 10 ਦੀ ਸਪੀਡ ਤੇ ਭਜਾਉਂਦੇ ਆ।
ਹੂੰ
ਤਾਂ ਇਹਨਾਂ ਦਾ ਵੀ ਪ੍ਰਬੰਧ ਹੋਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਕਿ ਇਹਨਾਂ ਨੂੰ ਚੱਕ ਕੇ ਲੈ ਜਾਓ ਜਾਂ ਕੋਈ ਟੀਕਾ ਲਾ ਦਿਓ, ਜਿਵੇਂ ਅੱਜ ਕੱਲ੍ਹ ਖਬਰਾਂ ਚੱਲਦੀਆਂ ਪਈਆਂ, ਪਰ ਇਹ ਵੀ ਕੋਈ ਪ੍ਰਬੰਧ ਹੋਣਾ ਚਾਹੀਦਾ। ਹੁਣ ਉਸ ਤੋਂ ਅਗਲੀ ਗੱਲ ਕਰੀਏ, ਦੇਖੋ ਇੱਥੇ ਨੌਜਵਾਨ ਮੈਨੂੰ ਮਿਲੇ ਪਹਿਲਾਂ, ਅੱਗੇ ਮੈਂ ਇੱਧਰ ਇਸ਼ਾਰਾ ਤਾਂ ਕਰਿਆ ਕਿਉਂਕਿ ਉੱਧਰ ਖੱਡੇ ਜ਼ਿਆਦਾ ਆ ਜਾਓ।
ਜੀ
ਨੌਜਵਾਨ ਮੈਨੂੰ 10 ਕੁ ਦਿਨ ਪਹਿਲਾਂ ਮਿਲੇ, ਉਹ ਕਹਿੰਦੇ ਕਿ ਭਾਜੀ ਅਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹਾਂ, ਖੱਡੇ ਬਹੁਤ ਜ਼ਿਆਦਾ ਆ, ਇੰਜਰੀ ਹੋਣ ਦਾ ਖਤਰਾ, ਔਰ ਇੱਥੇ ਨਾ ਕੋਈ ਸਰਕਾਰ ਵੱਲੋਂ ਸਾਨੂੰ ਕੋਚ ਪ੍ਰੋਵਾਈਡ ਕੀਤਾ ਗਿਆ, ਕਿਉਂਕਿ ਜੇ ਕੋਚ ਨਾ ਹੋਵੇ, ਉਹੀ ਗੱਲ ਹੁੰਦੀ ਹੈ ਕਿ ਕਿਸ਼ਤੀ ਬਿਨਾਂ ਮਲਾਹ ਦੇ ਕਿਵੇਂ ਚੱਲੂਗੀ, ਕਿਵੇਂ ਕਿਨਾਰੇ ਲੱਗੂਗੀ।
ਹੂੰ ਹੂੰ ਜੀ ਜੀ
ਤਾਂ ਹੁਣ ਨੌਜਵਾਨ ਜੇ ਇੱਥੇ ਆਉਣਗੇ, ਉਹਨਾਂ ਕੋਲ ਉਹਨਾਂ ਦਾ ਕੋਚ ਹੋਵੇਗਾ, ਕੋਚ ਡਿਸਪਲਿਨ ਸਿਖਾਏਗਾ, ਕੋਚ ਦੱਸੇਗਾ ਕਿਵੇਂ ਭਿੜਨਾ, ਕਿਵੇਂ ਮੈਦਾਨ 'ਚ ਮੁਕਾਬਲਿਆਂ 'ਚ ਉਤਰਨਾ, ਕਿਵੇਂ ਜਿੱਤਣਾ, ਟੈਕਨੀਕਸ ਦੱਸੂਗਾ ਕੋਚ, ਉਹਨਾਂ ਨੂੰ ਡਾਈਟ ਪਲਾਨ ਬਾਰੇ ਦੱਸੂਗਾ ਕੋਚ, ਉਹਨਾਂ ਨੂੰ ਮੋਟੀਵੇਟ ਕਰੂਗਾ ਕੋਚ।
ਹੂੰ ਜੀ
ਕੋਲ ਜਿਹੜਾ ਤਜਰਬਾ ਹੋਊਗਾ, ਉਸ ਤਜਰਬੇ ਨਾਲ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਆ ਹੋਰ ਬੈਟਰ ਹੋਊਗੀ।
ਜੀ
ਲੇਕਿਨ ਜੇ ਬੱਚੇ ਨੇ ਆਪ ਹੀ ਕਰਨਾ, YouTube ਤੋਂ ਦੇਖਣਾ ਕਿ ਕਿੱਦਾਂ ਟੈਕਨੀਕਸ ਸਮਝੀਏ, ਕਿਸੇ ਨੇ ਮਤਲਬ ਚੰਗੀ ਟੈਕਨੀਕ ਮਿਲ ਵੀ ਸਕਦੀ ਆ, ਹੋ ਸਕਦਾ ਕੋਈ ਮਾੜੀ ਚੀਜ਼ ਵੀ ਮਿਲ ਜਾਵੇ, ਕਿਉਂਕਿ ਨੈਗੇਟਿਵਿਟੀ ਬਹੁਤ ਪਈ ਹੈ ਨਾ, ਐਲਗੋਰਿਦਮ ਹੀ ਇਦਾਂ ਦਾ, ਤੁਸੀਂ ਇੱਕ ਮਾੜੀ ਚੀਜ਼ ਨੂੰ ਸਰਚ ਕਰ ਲਓ, ਉਹੀ ਚੀਜ਼ ਮੁੜ ਮੁੜ ਕੇ ਆਉਂਦੀ ਆ।
ਬਿਲਕੁਲ।
ਤੇ ਗੋਡੇ ਗੋਡੇ ਘਾਹ ਕਹਿੰਦੇ ਸੀ ਨਾ, ਗੋਡੇ ਗੋਡੇ ਘਾਹ, ਗੋਡੇ ਗੋਡੇ ਘਾਹ ਆ।
ਇਹ
ਇਹਦੇ ਕਰਕੇ ਜਿਹੜਾ ਮੱਖੀ, ਮੱਛਰ, ਕੀਟਾਣੂ ਉਹ ਵੀ ਆ।
ਮੱਛਰ, ਬਿਲਕੁਲ। ਹੂੰ
ਦੇਖੋ ਹੁਣ ਇਹਦੇ ਵਿੱਚ ਜਿਹੜੀ ਆ ਘਾਹ ਇੰਨਾ ਆ, ਕਦੋਂ ਸਫਾਈ ਹੋਈ ਹੋਵੇਗੀ ਜਾਂ ਕਿੰਨੀ ਕੁ ਦੇਰ ਪਹਿਲਾਂ ਡੇਂਗੂ ਦੀ ਸਪਰੇਅ ਕੀਤੀ ਹੋਣੀ, ਪਤਾ ਹੀ ਨਹੀਂ, ਕੋਈ ਅੰਦਾਜ਼ਾ ਹੀ ਨਹੀਂ।
ਹੂੰ
ਆਹ 10 ਹਾਲਾਤ ਹੈਗੇ ਆ, ਇਹ ਹਾਲਾਤ ਹੈ। ਹੁਣ ਇਹ ਤੋਂ ਮੈਂ ਉੱਪਰਲੀ ਗੱਲ ਕਰਨ ਲੱਗਾ।
ਇਹ ਤਾਂ ਮੁੰਡੇ ਆ, ਚਲੋ ਇੱਥੇ ਸਾਈਡ ਤੇ ਹੋ ਕੇ ਜਾਂ ਉਧਰਲੇ ਪਾਸੇ ਪਰਦਾ ਕਰਕੇ ਪੈਂਟ ਖੋਲ ਕੇ ਸ਼ਾਰਟ ਪਹਿਨ ਲੈਣਗੇ, ਠੀਕ ਹੈ, ਪੈਂਟ ਖੋਲੀ, ਸ਼ਾਰਟ ਪਾ ਲਿਆ, ਸ਼ਾਰਟਸ ਪਾ ਲਈਆਂ ਤੇ ਆਪਣੀ ਪ੍ਰੈਕਟਿਸ ਤੇ ਆ ਗਏ।
ਜੀ ਜੀ।
ਜਿਹੜੀ ਹੁਣ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਜਿਨ੍ਹਾਂ ਦੇ ਮਨ 'ਚ ਹੈ ਕਿ ਅਸੀਂ ਕੁਝ ਕਰਨਾ, ਕਿਉਂਕਿ 2016 ਦੀ ਮੈਂ ਗੱਲ ਯਾਦ ਕਰਦਾ, ਜਦੋਂ ਅਕਾਲੀ ਸਰਕਾਰ ਸੀ ਉਦੋਂ ਭਰਤੀਆਂ ਖੁੱਲੀਆਂ ਸੀਗੀਆਂ, ਆ ਪੂਰੀ ਗਰਾਊਂਡ ਭਰੀ ਹੁੰਦੀ ਸੀਗੀ, ਠੀਕ ਹੈ।
ਹੂੰ
ਉਦੋਂ ਵੀ ਪ੍ਰੋਬਲਮ ਸੀ, ਦਿੱਕਤ ਸੀਗੀ, ਨੌਜਵਾਨ ਆਪ ਹੀ ਮੁਰੰਮਤ ਕਰ ਕੁਰ ਲੈਂਦੇ ਸੀਗੇ। ਤੇ ਹੁਣ ਜਿਹੜੀਆਂ ਸਾਡੀਆਂ ਬੱਚੀਆਂ ਜਿਨ੍ਹਾਂ ਦੇ ਮਨ 'ਚ ਸ਼ੌਂਕ ਵੀ ਹੁੰਦਾ ਜਾਂ ਕਈਆਂ ਨੇ ਭਰਤੀ ਖੁੱਲੀ ਵੀ ਦੇਖਣੀ ਆ, ਜੇ ਉਹਨਾਂ ਨੇ ਇੱਥੇ ਪ੍ਰੈਕਟਿਸ ਕਰਨੀ ਆ ਕਿ ਮੰਨ ਲਓ ਕੋਈ ਸਾਡੀ ਭੈਣ, ਸਾਡੀ ਧੀ, ਕੋਈ ਬੱਚੀ ਉਹ ਵਰਕਿੰਗ ਹੈ, ਕਿਸੇ ਮਾਲ 'ਚ ਕੰਮ ਕਰਦੀ ਹੈ ਸਾਡੀ ਬੱਚੀ, ਕਿਸੇ ਆਈਲੈਟ ਸੈਂਟਰ 'ਚ ਕੰਮ ਕਰਦੀ, ਕਿਸੇ ਦਫ਼ਤਰ 'ਚ ਕੰਮ ਕਰਦੀ ਹੈ, ਉਹਨੂੰ ਸ਼ਾਮ ਨੂੰ ਲੱਗਦਾ ਕਿ ਮੈਂ ਜਾ ਕੇ ਪ੍ਰੈਕਟਿਸ ਕਰਨੀ ਆ, ਮੈਨੂੰ ਦੱਸ ਇੱਥੇ ਕਿਹੜੀ ਇੱਦਾਂ ਦੀ ਜਗ੍ਹਾ ਹੈ, ਕਿਹੜਾ ਚੇਂਜਿੰਗ ਰੂਮ ਹੈ ਜਿੱਥੇ ਸਾਡੀ ਬੱਚੀ, ਸਾਡੀ ਧੀ, ਸਾਡੀ ਭੈਣ ਆ ਕੇ ਕੱਪੜੇ ਚੇਂਜ ਕਰ ਲਵੇ।
ਹੂੰ
ਜਾਂ ਹੁਣ ਕੋਈ ਬੰਦਾ ਦੌੜ ਰਿਹਾ ਆ, ਕਿਸੇ ਨੂੰ ਵਾਸ਼ਰੂਮ ਆ ਗਿਆ, ਕਿਸੇ ਨੇ ਟਾਇਲਟ ਜਾਣਾ, ਕੋਈ ਐਮਰਜੈਂਸੀ, ਕਿੱਥੇ ਜਾਊ ਉਹ?
ਹੂੰ
ਕੋਈ ਸਹੂਲਤ ਨਹੀਂ, ਲੈ ਦੇ ਕੇ ਕੋਈ ਸਹੂਲਤ ਨਹੀਂ। ਔਰ ਹਾਲਾਤ ਬਸ ਦਿਨ ਪ੍ਰਤੀ ਦਿਨ ਹੋਰ ਵਿਗੜਦੇ ਜਾ ਰਿਹਾ, ਹੋਰ ਵਿਗੜਦੇ ਜਾ ਰਿਹਾ। ਇਹ ਉਹ ਗਰਾਊਂਡ ਹੈ ਜਿੱਥੇ ਝੰਡਾ ਲਹਿਰਾਇਆ ਜਾਂਦਾ, ਜਿੱਥੇ ਮੰਤਰੀ ਆਉਂਦੇ ਆ, ਉਹਨਾਂ ਦੀ ਆਓ ਭਗਤ ਤੇ ਕੈਟਰ ਸੱਦ ਕੇ ਬਹੁਤ ਖਰਚਾ ਹੋ ਜਾਂਦਾ।
ਹੂੰ
ਪਰ ਆਹ ਗਰਾਊਂਡ ਜਿਹਨੇ ਨੌਜਵਾਨ ਉਹ ਪੈਦਾ ਕਰਨੇ, ਖਿਡਾਰੀ ਪੈਦਾ ਕਰਨੇ ਆ, ਜਿਨ੍ਹਾਂ ਨੇ ਮੈਡਲ ਲੈ ਕੇ ਆਉਣੇ ਆ, ਉਹਨਾਂ ਨੂੰ ਕੋਈ ਸਹੂਲਤ ਨਹੀਂ। ਹੁਣ ਜੇ ਚਾਹਣ ਸਰਕਾਰਾਂ ਚਾਹਣ, ਪ੍ਰਸ਼ਾਸਨ ਚਾਹਵੇ, ਧਿਆਨ ਹੋਵੇ, ਗੌਰ ਹੋਵੇ, ਤਾਂ ਮੇਰੇ ਖਿਆਲ ਕੁਝ ਕੁ ਹਫ਼ਤਿਆਂ, ਕੁਝ ਕੁ ਦਿਨਾਂ ਦਾ ਕੰਮ ਹੈ, ਪਰ ਨੀਤ ਨਹੀਂ ਹੈ ਨਾ, ਗੱਲ ਇਹ ਆ।
ਨਹੀਂ, ਜਿਹੜੇ ਲੋਕਲ ਸਿਆਸਤਦਾਨ ਆ, ਜਿੰਨੇ ਵੀ ਲੋਕਲ ਸਿਆਸਤਦਾਨ ਆ, ਉਹਨਾਂ ਤੇ ਕਿਉਂ ਨਹੀਂ ਅਸਰ, ਉਹਨਾਂ ਨੂੰ ਕਿਉਂ ਨਹੀਂ ਅਸਰ ਹੁੰਦਾ? ਉਹ ਕਿਉਂ ਨਹੀਂ ਇਸ ਗੱਲ ਨੂੰ ਸੀਰੀਅਸ ਲੈਂਦੇ?
ਦੇਖੋ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਉਹਨਾਂ ਅੰਦਰ ਸਪੋਰਟਸਮੈਨ ਸਪਿਰਿਟ ਹੀ ਹੈ ਨਹੀਂ, ਹਨਾ।
ਹੂੰ
ਸਪੋਰਟਸਮੈਨ ਸਪਿਰਿਟ ਹੋਵੇ ਤਾਂ ਅਗਲੇ ਸਮਝਣਗੇ। ਉਸ ਤੋਂ ਅਗਲੀ ਗੱਲ ਮੈਨੂੰ ਲੱਗਦੀ ਕਿ ਬਿਜ਼ਨਸ ਸਾਰਿਆਂ ਦੇ ਸੈੱਟ ਹੈ, ਬਾਹਰਲੇ ਵੀਜ਼ੇ ਸਾਰਿਆਂ ਕੋਲ ਹੈਗੇ ਆ, ਨਿਆਣੇ ਇੱਥੇ ਹੈ ਨਹੀਂ ਕਿ ਮੈਨੂੰ ਲੱਗਦਾ ਨਿਆਣੇ ਬਾਹਰ ਸੈੱਟ ਸੁੱਟ ਕਰਨੇ ਆ, ਕਈਆਂ ਨੇ ਕਰ ਲਏ ਆ।
ਹੂੰ
ਅਗਲਾ ਕਹਿੰਦਾ ਮੈਂ ਕਿਸੇ ਦੇ ਨਿਆਣੇ ਤੋਂ ਕੀ ਲੈਣਾ, ਮੇਰਾ ਆਪਣਾ ਨਿਆਣਾ ਠੀਕ ਹੈ, ਮੈਂ ਆਪੇ ਹੀ ਮੈਂ ਰੱਜੀ ਪੁੱਜੀ, ਆਪ ਹੀ ਮੇਰੇ ਬੱਚੇ ਜੀਣ। ਉਹ ਗੱਲ ਹੈ ਕਿ ਆਪਣੇ ਨਿਆਣੇ ਤਾਂ ਨਜ਼ਾਰੇ ਮਾਣਦੇ ਆ ਨਾ, ਇਹਨਾਂ ਤੋਂ ਕਿਸੇ ਨੇ ਕੀ ਲੈਣਾ? ਉਹ ਜਿਹੜੇ ਵਿਚਾਰੇ ਆਏ ਆ ਭਰਤੀ ਤੇ, ਉਹਨਾਂ ਤੋਂ ਕਿਸੇ ਨੇ ਕੀ ਲੈਣਾ? ਬਾਕੀ ਜੇ ਚਾਹਣ ਤਾਂ ਕੁਝ ਦਿਨਾਂ ਦਾ ਕੰਮ ਆ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇੱਥੇ ਕਲੇ ਸੋਇਲ, ਠੀਕ ਹੈ ਨਾ, ਰੈਗੂਲਰ ਸੋਇਲ ਦਾ ਮਿਕਸ ਕਰਕੇ ਜੇ ਉਹਨਾਂ ਨੂੰ ਪਾਇਆ ਜਾਵੇ, ਮਿੱਟੀ ਨੂੰ ਪਾਇਆ ਜਾਵੇ, ਉਹਦੇ ਖੱਡੇ ਪਹਿਲਾਂ ਪੂਰੇ ਜਾਣ, ਫਿਰ ਰੋਲਰ ਦੇ ਨਾਲ ਲੈਵਲਿੰਗ ਹੋਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਡੱਬ ਖੜੱਬਾ ਜਾਂ ਊਚ ਨੀਚ ਆ, ਉਹ ਵੀ ਇੰਜਰੀ ਦਾ ਕਾਰਨ ਬਣ ਸਕਦਾ। ਉਹ ਦੇਖ, ਉਹ ਬੰਦਾ ਪਰੇ ਦੀ ਲੰਘਦਾ ਪਿਆ, ਜਦ ਕਿ ਉਹ ਵਿਚਕਾਰ ਦੀ ਜਾ ਸਕਦਾ, ਠੀਕ ਹੈ ਨਾ। ਇਸ ਤੋਂ ਅਗਲੀ ਗੱਲ ਇਹ ਵੀ ਹੈ ਕਿ ਸ਼ਾਮ ਨੂੰ ਬਜ਼ੁਰਗ ਬੜੇ ਆਉਂਦੇ ਆ ਸੈਰ ਕਰਨ, ਬਜ਼ੁਰਗ ਆਉਂਦੇ ਆ, ਉਹਨਾਂ ਲਈ ਕੋਈ ਵਾਕਿੰਗ ਲਈ ਟਰੈਕ ਹੈ ਨਹੀਂ।
ਹੁਣ ਮੰਨ ਲਓ ਜਿਵੇਂ ਬੱਚੇ ਭਰਤੀ ਲਈ ਆਏ ਆ, ਉਹ ਪਿੱਛੋਂ ਤੇਜ਼ੀ ਨਾਲ ਆ ਰਹੇ ਆ, ਬੱਚੇ ਭਰਤੀ ਲਈ ਆਏ ਆ, ਤੇਜ਼ੀ ਨਾਲ ਆ ਰਹੇ ਆ, ਜਾਂ ਨੌਜਵਾਨਾਂ ਨੇ ਪ੍ਰੈਕਟਿਸ ਕਰਨੀ ਆ, ਪਰ ਬਜ਼ੁਰਗ ਵੀ ਸ਼ਾਮ ਨੂੰ ਆਉਂਦੇ ਆ ਵਾਕ ਕਰਨ, ਤਾਂ ਉਹਨਾਂ ਲਈ ਵਾਕਿੰਗ ਟਰੈਕ ਵੀ ਨਹੀਂ ਹੈਗਾ। ਸਿੰਥੈਟਿਕ ਟਰੈਕ ਤਾਂ ਪਤਾ ਨਹੀਂ ਕਦੋਂ ਬਣਨੇ ਆ। ਸੰਗਰੂਰ 'ਚ ਹੈ ਪਰ ਮੈਂ ਸੁਣਿਆ ਸਾਡੇ ਏਰੀਆ 'ਚ ਸਿੰਥੈਟਿਕ ਟਰੈਕ ਪਤਾ ਨਹੀਂ ਕਦੋਂ ਬਣਨਾ। ਜਿਹੜੀ ਮੁੱਢਲੀ ਸਹੂਲਤ ਉਹ ਵੀ ਨਹੀਂ ਮਿਲ ਪਾ ਰਹੀ। ਚਾਹੁਣ ਤਾਂ ਹੋ ਸਕਦਾ ਕੇਰੀ ਪਾ ਦੇਣ, ਮਿਕਸ ਕਰਕੇ ਮਿੱਟੀ ਪਾ ਦੇਣ, ਉਸ ਤੋਂ ਬਾਅਦ ਰੋਲਰ ਫਰਾ ਦੇਣ, ਕੀ ਨਹੀਂ ਹੋ ਸਕਦਾ? ਨਿਕਾਸੀ ਲਈ ਪ੍ਰਬੰਧ ਕਰ ਦੇਣ ਤਾਂ ਨੌਜਵਾਨਾਂ ਨੂੰ ਐਟਲੀਸਟ ਇਹ ਸਹੂਲਤ ਤਾਂ ਮਿਲੂਗੀ। ਇਹਦੀ ਸਫਾਈ ਹੋ ਜਾਵੇ, ਫੌਗਿੰਗ ਹੋ ਜਾਵੇ। ਆਪਾਂ ਖੜੇ ਆ, ਮੱਛਰ ਖੜਨ ਨਹੀਂ ਦਿੰਦਾ। ਉਹ ਕਹਿੰਦਾ ਚੱਲ ਬਸ ਕਰ, ਬਹੁਤਾ ਨਾ ਬੋਲ।
ਮੈਂ ਬੈਕ ਕੈਮਰਾ ਦੇਖ ਰਿਹਾ ਸੀ, ਕੁਝ ਨੌਜਵਾਨ ਸੂਰੀ ਸਾਹਿਬ ਤੁਹਾਨੂੰ ਮਿਲ ਰਹੇ ਸੀਗੇ ਤੇ ਕੀ ਉਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਕੀਤੇ ਆ, ਮੈਨੂੰ ਦੱਸਿਓ ਮਾੜਾ ਜਿਹਾ।
ਨੌਜਵਾਨ ਵੱਡੀ ਗਿਣਤੀ ਵਿੱਚ ਹੈ ਜਿਹੜੇ ਪਹਿਲਾਂ ਜਾ ਕੇ ਡੀਸੀ ਸਾਹਿਬ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਕ ਮਿਲ ਕੇ ਆ ਚੁੱਕੇ ਆ, ਫਿਰ ਕਹਿੰਦੇ ਯਾਦ ਵੀ ਕਰਾ ਚੁੱਕੇ ਆ, ਪ੍ਰਸ਼ਾਸਨ ਤੱਕ ਆਪਣੀ ਬੇਨਤੀ ਲੈ ਕੇ ਪਹੁੰਚ ਚੁੱਕੇ ਆ। ਲੇਕਿਨ ਸਹੀ ਸ਼ਬਦਾਂ 'ਚ ਕਹਾਂ, ਸਪਸ਼ਟ ਸ਼ਬਦਾਂ 'ਚ ਕਹਾਂ ਤਾਂ ਨੌਜਵਾਨਾਂ ਨਾਲ ਧੋਖਾ ਹੈ। ਠੀਕ ਹੈ ਨਾ? ਨੌਜਵਾਨਾਂ ਦੀ ਸੁਣਵਾਈ ਕੋਈ ਨਹੀਂ ਹੋ ਰਹੀ। ਸਿਰਫ ਇਹ ਕਹਿ ਦੇਣਾ ਕਿ ਸਪਲਾਈ ਨਸ਼ੇ ਦੀ ਮੁੱਕ ਜਵੇ, ਉਹਨਾਂ ਨਸ਼ਾ ਨਹੀਂ ਮੁੱਕਦਾ। ਜਿਹੜੇ ਨੌਜਵਾਨ ਇੱਥੇ ਆਉਣਾ ਚਾਹੁੰਦੇ ਆ, ਖੇਡ ਨੂੰ ਪ੍ਰੇਮ ਕਰਦੇ ਆ, ਖੇਡ 'ਚ ਦਿਲਚਸਪੀ ਹੈ, ਜਿਹੜੇ ਮਿਹਨਤ ਕਰਨਾ ਚਾਹੁੰਦੇ ਆ, ਜਿਹੜੇ ਚਾਹੁੰਦੇ ਆ ਕਿ ਜਿਹੜੇ ਉਹਨਾਂ ਤੋਂ ਅਗਲਾ ਪੂਰ ਆਉਣਾ ਉਹਨਾਂ ਨੂੰ ਨਵੇਂ ਰਾਹ ਦਿਖਾਈਏ, ਉਹਨਾਂ ਲਈ ਕੋਈ ਥਾਂ ਹੀ ਹੈ ਨਹੀਂ। ਆਹ ਤੂੰ ਦੱਸ ਯਾਰ, ਜੇ ਮੰਨ ਲਾ ਮੈਂ ਐਥਲੀਟ ਹੋਵਾਂ, ਮੇਰਾ ਦਿਲ ਟੁੱਟੂਗਾ ਕਿ ਨਹੀਂ ਟੁੱਟੂਗਾ? ਮੈਂ ਕਹੂੰਗਾ ਕਿ ਨਹੀਂ ਕਹੂੰਗਾ ਕਿ ਮੇਰੇ ਨਾਲ ਪ੍ਰਸ਼ਾਸਨ ਨੇ ਧੋਖਾ ਕੀਤਾ? ਮੰਨ ਲਾ ਜਿਹੜੇ ਨੌਜਵਾਨ ਆ, ਦੇਖੋ ਨੌਜਵਾਨ 'ਚ ਐਨਰਜੀ ਬਹੁਤ ਹੁੰਦੀ ਹੈ। ਜਦ ਅਸੀਂ ਸੀਗੇ, ਮੈਂ ਕ੍ਰਿਕਟ ਦਾ ਮੈਚ ਦੇਖਦਾ ਸੀ ਨਾ, ਇੱਕ ਓਵਰ ਦੇਖ ਕੇ ਬੰਦ ਕਰਕੇ ਗਰਾਊਂਡ 'ਚ ਚਲੇ ਜਾਣਾ। ਐਨਰਜੀ ਸੀ। ਸਾਡੀ ਐਨਰਜੀ ਨੂੰ ਯੂਟਿਲਾਈਜ਼ ਨਹੀਂ ਕੀਤਾ ਗਿਆ, ਸਾਡੀ ਐਨਰਜੀ ਨੂੰ ਡਾਇਰੈਕਸ਼ਨ ਨਹੀਂ ਮਿਲੀ, ਤਾਂ ਅੱਜ ਅਸੀਂ ਇਹ ਕੈਮਰੇ ਮੂਹਰੇ ਜਿਹੜੇ ਤੌਖਲੇ ਦੱਸ ਰਹੇ ਨੇ, ਤਾਂ ਕੀ ਪਤਾ ਅਸੀਂ ਵੀ ਕੋਈ ਸਟਾਰ ਪਲੇਅਰ ਹੁੰਦੇ। ਐਨਰਜੀ ਨੂੰ ਡਾਇਰੈਕਸ਼ਨ ਨਹੀਂ ਮਿਲੀ, ਸਾਨੂੰ ਕੋਈ ਅੱਛਾ ਕੋਚ ਨਹੀਂ ਮਿਲਿਆ, ਸੁਵਿਧਾਵਾਂ ਨਹੀਂ ਮਿਲੀਆਂ। ਹੁਣ ਉਹੀ ਚੀਜ਼ਾਂ ਆ ਬੱਚਿਆਂ ਨਾਲ ਹੋ ਰਹੀਆਂ, ਦਿਖਾਈ ਜਰਾ ਵੀ ਜੇ ਆ ਬੱਚਿਆਂ ਨਾਲ ਹੋ ਰਹੀਆਂ, ਕੋਈ ਡਾਇਰੈਕਸ਼ਨ ਨਹੀਂ ਇਹਨਾਂ ਦੀ। ਇਹਨਾਂ ਅੰਦਰ ਐਨਰਜੀ ਬਹੁਤ ਹੈ, ਇਹਨਾਂ ਨੂੰ ਕੋਈ ਸ਼ਿਲਾਜੀਤ ਦੀ ਲੋੜ ਨਹੀਂ ਆ, ਵੈਸੇ ਕੁਦਰਤੀ ਐਨਰਜੀ ਆ, ਪਰ ਇਹਨਾਂ ਦੀ ਐਨਰਜੀ ਨੂੰ ਕੀ ਯੂਟਿਲਾਈਜ਼ ਕੀਤਾ ਜਾ ਰਿਹਾ ਆ? ਮੰਨ ਲਾ ਮੈਂ ਐਥਲੀਟ ਹੋਵਾਂ ਯਾਰ, ਮੈਂ ਨਿੱਕਰ ਪਾ ਕੇ ਇੱਥੇ ਆਇਆ ਹੋਵਾਂ, ਬੂਟ ਪਾ ਕੇ ਆਇਆ ਹੋਵਾਂ, ਤਿਆਰੀ 'ਚ ਘਰੋਂ ਆਇਆ ਹੋਵਾਂ ਕਿ ਮੈਂ ਕੁਝ ਕਰਨਾ, ਆ ਹਾਲਾਤ ਦੇਖ ਕੇ ਮਨ ਰੋਊਗਾ ਕਿ ਨਹੀਂ ਰੋਊਗਾ? ਬੰਦਾ ਕਹੂਗਾ ਕਿ ਨਹੀਂ ਕਹੂਗਾ ਕਿ ਯਾਰ ਮੇਰੇ ਨਾਲ ਧੋਖਾ ਹੋ ਗਿਆ? ਪਰ ਜਦ YouTube ਤੇ ਇੰਗਲੈਂਡ ਦੀਆਂ ਗਰਾਊਂਡਾਂ ਦੇਖਦੇ ਹੋਣੇ ਆ, ਦੁਬਈ ਦੀਆਂ ਗਰਾਊਂਡਾਂ ਦੇਖਦੇ ਹੋਣੇ, ਨਿਊਯਾਰਕ ਦੀਆਂ ਗਰਾਊਂਡਾਂ ਦੇਖਦੇ ਹੋਣੇ, ਫਿਰ ਕਹਿੰਦੇ ਨਹੀਂ ਹੋਣੇ ਕਿ ਯਾਰ ਕਾਸ਼ ਅਸੀਂ ਉੱਧਰ ਪੈਦਾ ਹੋ ਜਾਂਦੇ। ਇਹ ਧੋਖਾ ਹੋ ਗਿਆ ਸਾਡੇ ਨਾਲ, ਰੱਬਾ ਕਿਹੜਾ ਕਿਹੋ ਜਿਹਾ ਧੋਖਾ ਕੀਤਾ। ਫਿਰ ਇਹਨਾਂ ਦਾ ਦਿਲ ਨਹੀਂ ਕਹਿੰਦਾ ਹੋਊਗਾ? ਫਿਰ ਤਾਂ ਹੀ ਇੱਥੋਂ ਛੱਡ ਛੱਡ ਕੇ, ਕਰਜ਼ੇ ਚੱਕ ਚੱਕ ਕੇ, ਜ਼ਮੀਨਾਂ ਵੇਚ ਵੇਚ ਕੇ ਨੌਜਵਾਨ ਬਾਹਰ ਜਾ ਰਹੇ ਆ, ਤੇ ਜਿਹੜੀ ਸਰਕਾਰ ਆਉਣੀ ਰੰਗਲਾ ਪੰਜਾਬ ਜਿਹੜਾ ਬਣਾਉਣਾ ਬਣਾ ਲੈਣ। ਅੱਛਾ, ਇਹ ਉਹ ਗਰਾਊਂਡ ਹੈ, ਮੈਂ ਇੱਕ ਜਾਂਦੇ ਜਾਂਦੇ ਗੱਲ ਕਰਨੀ ਚਾਹੁੰਦਾ, ਮੇਰੇ ਯਾਦ ਆ ਗਈ ਗੱਲ, ਕਿਉਂਕਿ ਸੀਐਮ ਸਾਹਿਬ ਦਾ ਕੱਲ੍ਹ ਇੱਕ ਬਿਆਨ ਚੱਲ ਰਿਹਾ ਸੀ, ਮੈਂ ਸੁਣਿਆ ਉਹ ਕਹਿੰਦੇ ਕਿ ਅਸੀਂ ਜੀ ਇਹੋ ਜਿਹੇ ਸਟੇਡੀਅਮ ਬਣਾਤੇ, ਗਰਾਊਂਡਾਂ ਬਣਾਤੀਆਂ ਕਿ ਤਿੰਨ ਤਿੰਨ ਪੀੜ੍ਹੀਆਂ ਗਰਾਊਂਡਾਂ 'ਚ ਫਿਰਦੀਆਂ।
ਦਾਦਾ, ਪੋਤਾ, ਪਿਓ। ਪਰ ਐਕਚੁਅਲ 'ਚ ਇਹ ਜਿਹੜੀ ਗਰਾਊਂਡ ਹੈ, ਇੱਥੇ ਤਿੰਨ ਤਿੰਨ ਪੀੜ੍ਹੀਆਂ ਅੱਜ ਤੋਂ 10 ਕੁ ਸਾਲ ਪਹਿਲਾਂ ਘੁੰਮਦੀਆਂ ਹੁੰਦੀਆਂ ਸੀਗੀਆਂ, ਹਾਲਾਤ ਇੰਨੇ ਮਾੜੇ ਨਹੀਂ ਸੀ। ਹੁਣ 10 ਸਾਲਾਂ 'ਚ ਤਾਂ ਇੰਨੇ ਹਾਲਾਤ ਮਾੜੇ ਹੋ ਗਏ ਆ, ਭੱਠਾ ਹੀ ਬਹਿ ਗਿਆ, ਬਹੁਤ ਬੁਰੇ ਹਾਲਾਤ ਨੇ। ਔਰ ਨੌਜਵਾਨ ਜਿਹੜੇ ਆ ਉਹ ਦਿੱਕਤ ਮਹਿਸੂਸ ਕਰਦੇ ਆ, ਤਕਲੀਫ ਮਹਿਸੂਸ ਕਰਦੇ, ਪਰ ਪੇਸ਼ ਨਹੀਂ ਚੱਲਦੀ, ਨਾ ਸਰਕਾਰਾਂ ਦਾ ਧਿਆਨ ਹੈ। ਸਰਕਾਰਾਂ ਸਿਰਫ, ਚਾਹੇ ਪਿਛਲੀ ਸਰਕਾਰ ਸੀ, ਦੇਖੋ ਲੋਕਲ ਸਿਆਸਤਦਾਨਾਂ ਦੀ ਜੇ ਗੱਲ ਕਰਾਂ, ਹੁਣ ਸੀਐਮ ਸਾਹਿਬ ਨੂੰ ਤਾਂ ਨਹੀਂ ਪਤਾ ਹੋਣਾ ਨਾ ਕਿਹੜੇ ਸੈਟਲਾਈਟ ਤੋਂ ਦੇਖ ਲੈਣੀ ਕਿ ਨਵਾਂਸ਼ਹਿਰ ਦੀ ITI ground ਖਰਾਬ ਹੋਈ ਆ। ਜਿਹੜੇ ਲੋਕਲ ਲੀਡਰਸ ਆ, ਨਾ ਪਿਛਲੇ ਨੂੰ ਪ੍ਰਵਾਹ ਸੀ, ਨਾ ਮੌਜੂਦਾ ਨੂੰ ਪਰਵਾਹ ਆ, ਨਾ ਹੁਣ ਕੋਈ ਆਉਣ ਵਾਲੇ ਦਾ ਵਿਜ਼ਨ ਲੱਗਦਾ। ਚਾਹੀਦਾ ਤਾਂ ਇਹ ਆ ਕਿ ਇੱਥੇ ਹੀ ਆਉਣ, ਟਰੈਕ ਤੇ ਮਿੱਟੀ ਪਵਾਉਣ, ਕੇਰੀ ਪਵਾਉਣ, ਰੋਲਰ ਫਿਰਾਉਣ, ਇਹਦੀ ਲੈਵਲਿੰਗ ਪ੍ਰੋਪਰ ਹੋ ਜਾਵੇ। ਔਰ ਨੌਜਵਾਨਾਂ ਨੂੰ ਦੇਖੋ, ਇੰਨੇ ਪੈਸੇ ਆ ਨਾ ਲੀਡਰਾਂ ਕੋਲ, ਸਾਰਿਆਂ ਕੋਲ, ਸੌਰੀ ਸਿਆਸਤਦਾਨਾਂ ਕੋਲ ਚੰਗੇ ਪੈਸੇ ਆ, ਇਹਨਾਂ ਲਈ ਕੋਈ ਰਿਫਰੈਸ਼ਮੈਂਟ ਦਾ ਪ੍ਰਬੰਧ ਕਰਨ, ਕੋਚ ਦਾ ਪ੍ਰਬੰਧ ਕਰਨ, ਇਹਨਾਂ ਨੂੰ ਡਾਇਰੈਕਸ਼ਨ ਮਿਲੇ, ਇਹਨਾਂ ਦੀ ਐਨਰਜੀ ਯੂਟਿਲਾਈਜ਼ ਹੋਵੇ। ਪਰ ਨਹੀਂ, ਸਭ ਦੱਬਣ ਤੇ ਹੋਇਆ। ਸਭ ਜਿਨ੍ਹਾਂ ਨੇ ਇਨਵੈਸਟ ਕੀਤਾ ਉਹ ਕਹਿੰਦੇ ਵਾਪਸ ਆ ਜਾਣ, ਨਵੇਂ ਇਨਵੈਸਟਰ ਹੋਰ ਕਰਨਾ ਚਾਹੁੰਦੇ ਆ ਕਿ ਹੋਰ ਇਨਵੈਸਟ ਕਰੀਏ, ਹੋਰ ਵਾਪਸ ਆਈਏ। ਉਹ ਆ ਕੇ ਬਸ ਉਹ ਚਿਰਾਗ ਰਗੜਦਾ ਨਹੀਂ ਬੰਦਾ, ਕਹਿੰਦਾ ਇੱਕ ਸਿੱਟਿਆ ਦੋ ਬਾਹਰ ਆਏ, ਉਹ ਚੀਜ਼ ਆ।
ਸਹੀ ਗੱਲ।
ਇਹਨਾਂ ਨੂੰ ਗਪੌੜ ਸੰਖ ਬਣ ਕੇ ਕਹੀ ਜਾਣਾ ਕਿ ਤੁਹਾਨੂੰ ਆਹ ਕਰ ਦੇਂਗੇ, ਉਹ ਕਰ ਦੇਂਗੇ, ਬਸ ਧੋਖਾ ਹੈ। ਘੱਟ ਸ਼ਬਦਾਂ 'ਚ, ਇੱਕ ਸ਼ਬਦ ਇੱਕ ਅੱਖਰ 'ਚ ਗੱਲ ਕਰਾਂ ਤਾਂ ਧੋਖਾ, ਨੌਜਵਾਨੀ ਨਾਲ ਧੋਖਾ, ਔਰ ਹੋਣਾ ਕੁਝ ਨਹੀਂ। ਇਹ ਤਾਂ ਮੈਂ ਕਹਿੰਦਾ ਕਿ ਸਰਕਾਰ ਸਾਨੂੰ ਜ਼ਿੰਮੇਵਾਰੀ ਦੇ ਦੇਵੇ, ਅਸੀਂ ਆਪਣੇ ਕੁਝ ਭਰਾ ਭੈਣ ਜਿਹੜੇ ਹੈਗੇ ਉਹਨਾਂ ਨਾਲ ਰਲ ਕੇ ਇਹਨੂੰ ਸਹੀ ਕਰਾ ਦਿੰਦੇ ਹਾਂ। ਸਰਕਾਰ, ਨੌਜਵਾਨ ਦੱਸਦੇ ਆ, ਪਿੱਛੇ ਖੜੇ ਆ, ਆਪਾਂ ਚਿਹਰਾ ਨਹੀਂ ਦਿਖਾ ਸਕਦੇ, ਇਹ ਕਹਿੰਦੇ ਜਾਏ ਆ, ਯਾਦ ਵੀ ਕਰਾਏ ਆ। ਜੇ ਪ੍ਰਸ਼ਾਸਨ ਦੇ ਹੱਥ ਖੜੇ ਆ ਤਾਂ ਦੱਸ ਦਿਓ, ਅਸੀਂ ਇਹਨਾਂ ਨਾਲ ਹੱਥ ਮਿਲਾ ਕੇ ਇਹਨਾਂ ਲਈ ਪ੍ਰਬੰਧ ਕਰ ਦਿਆਂਗੇ।
ਬਹੁਤ ਬਹੁਤ ਸ਼ੁਕਰੀਆ ਸੂਰੀ ਸਾਹਿਬ, ਵਧੀਆ ਲੱਗਾ ਜਾਣਕਾਰੀ ਤੁਸੀਂ ਸਾਂਝੀ ਕੀਤੀ ਆ, ਬਹੁਤ ਬਹੁਤ ਧੰਨਵਾਦ।
ਜੀ। ਮਿਹਰਬਾਨੀ, ਮਿਹਰਬਾਨੀ, ਬਹੁਤ ਸ਼ੁਕਰੀਆ, ਧੰਨਵਾਦ।